Audio Jungle.
ਦਰਵਾਜ਼ਾ ਬੰਦ ਕਰੋ ਪਹਿਲਾਂ ਆ ਕਿਚਨ ਦਾ।
ਪਹਿਲਾਂ ਉਧਰੋਂ ਆਏ, ਉਹ ਤੋਂ ਮੋਟਰਸਾਈਕਲ ਮੋੜਿਆ ਤੇ ਉੱਥੋਂ ਤੁਰ ਕੇ ਆਏ। ਬਾਕੀ ਸੀਸੀਟੀਵੀ ਅੰਦਰ ਹੈਗੀ, ਉਹ ਤੁਸੀਂ ਉੱਥੋਂ ਸ਼ੋਟ ਲੈ ਲਿਓ। ਅੰਦਰ ਹੋਣਗੇ, ਪੁਲਿਸ ਵਾਲੇ ਪਤਾ ਨਹੀਂ ਲੈ ਗਏ ਹੈਗੇ।
ਅੱਛਾ, ਉੱਥੋਂ ਨਿਕਲ ਕੇ ਇੱਥੇ ਵੱਜੀ?
ਹਾਂਜੀ।
ਅੰਦਰ ਆ ਗਿਆ ਸੀ ਉਹ?
ਹਾਂਜੀ, ਅੰਦਰ ਆ ਗਿਆ ਕੋਲ।
ਤੁਸੀਂ ਅੰਦਰ ਬੈਠੇ ਸੀ? ਕਿਨਾਰੇ ਜਿਸ ਤਰ੍ਹਾਂ ਗਿਣੀ ਦਾ ਨਹੀਂ ਹੈ।
ਸਰ, ਆਹ ਇੱਕ, ਦੋ, ਤਿੰਨ, ਚਾਰ।
ਚਾਰ ਇੱਧਰ ਚੱਲੇ।
ਇੱਕ ਆ ਪੰਜ।
ਅੱਛਾ, ਉੱਥੇ ਹੀ।
ਹਾਂਜੀ, ਤੇ ਸਰ ਇੱਧਰ ਹੋਏ।
ਬਹੁਤ ਜ਼ਿਆਦਾ।
ਹਾਂਜੀ। ਸਰ, ਇਹ ਕੱਲ੍ਹ ਰਾਤ 10 ਵਜੇ ਦੀ ਗੱਲ ਆ। ਅਸੀਂ ਰੋਟੀ ਪਾਣੀ ਖਾ ਕੇ ਲੰਮੇ ਪਏ ਸੀਗੇ ਅਤੇ ਅਚਾਨਕ ਨਾ ਆਵਾਜ਼ ਆਉਂਦੀ ਆ, ਜਿੱਦਾਂ ਕੋਈ ਖੜਾਕ ਹੁੰਦਾ। ਸਾਨੂੰ ਲੱਗਾ ਵੀ ਕੋਈ ਚੀਜ਼ ਹੋਊਗੀ ਜਾਂ ਜਾਨਵਰ ਹੋਊਗਾ ਬਾਹਰ। ਅਸੀਂ ਜਦੋਂ ਆਪਣਾ CCTV check ਕਰਦੇ ਹਾਂ ਖੋਲ੍ਹ ਕੇ, ਤਾਂ ਉਹ 'ਚ ਆਉਂਦਾ ਵੀ ਕੋਈ ਫਾਇਰ ਕਰ ਰਿਹਾ ਆ ਗੇਟ 'ਤੇ, ਦੋ ਮੁੰਡੇ, ਜਿਨ੍ਹਾਂ ਨੇ ਕਿ 7 ਤੋਂ 8 ਫਾਇਰ ਕੀਤੇ ਆ। ਦੋ ਪਿਸਟਲ ਸੀਗੇ ਉਹਨਾਂ ਕੋਲ, ਇੱਕ ਮੋਟਰਸਾਈਕਲ ਸੀ, ਉੱਤੇ ਤਿੰਨ ਜਾਣੇ ਸੀਗੇ। ਅਤੇ ਸਰ, ਇੱਕ ਫਾਇਰ ਸੱਤ ਤਾਂ ਉੱਥੇ ਬਾਹਰ ਲੱਗ ਗਏ, ਇੱਕ ਫਾਇਰ ਅੰਦਰ ਵਾਲੇ ਗੇਟ ਨੂੰ ਵੀ ਆ ਕੇ ਲੱਗਾ ਹੋਇਆ ਹੈ। ਹਾਂਜੀ।
ਨੁਕਸਾਨ ਸਰ ਗੇਟ ਦੇਖ ਲਓ, ਗੇਟ ਦਾ ਸਾਰਾ ਹੀ ਹੋ ਗਿਆ, ਛੱਲੀ ਹੋ ਗਿਆ।
ਕੀ ਲੱਗਦਾ ਵੀ ਇਹ ਕਿਉਂ ਚੱਲੀ ਗੋਲੀ?
ਸਰ ਇਹ ਨਾ ਸਾਡਾ ਇੱਥੇ ਹੀ ਚੱਲਦਾ ਹੈ, ਪਿੰਡ 'ਚ ਕੋਈ ਬੰਦੇ ਗਲਤ ਕੰਮ ਕਰਦੇ ਸੀ, ਅਸੀਂ ਉਹਨਾਂ ਨੂੰ ਰੋਕਦੇ ਸੀਗੇ, ਕੋਈ ਨਜਾਇਜ਼ ਕੰਮ ਕਰਦੇ ਸੀ ਅਤੇ ਉਹਨਾਂ ਦਾ ਹੀ ਇਹ ਕੰਮ ਵਾ ਸਾਰਾ। ਉਹਨਾਂ ਨੇ ਪਹਿਲਾਂ ਸਾਡੇ 'ਤੇ ਨਾ ਪਰਚਾ ਕਰਾਇਆ ਹੋਇਆ, 2 ਸਾਲ ਹੋ ਗਏ ਪਰਚਾ ਚੱਲ ਰਿਹਾ ਹੈ, ਠੀਕ ਆ। ਉਹ ਬੰਦੇ ਦੋਨੋਂ ਜੇਲ੍ਹ 'ਚ ਆ ਜਿਨ੍ਹਾਂ ਵੱਲੋਂ ਸਾਡੇ 'ਤੇ ਕੀ ਕੁਛ ਕੀਤਾ ਗਿਆ ਹੈ, ਅਤੇ ਹੁਣ ਵੀ 100% ਆ ਵੀ ਉਹਨਾਂ ਦਾ ਹੀ ਇਹ ਕੰਮ ਹੋ ਸਕਦਾ, ਕਿਉਂਕਿ ਸਾਡੀ ਕਿਸੇ ਨਾਲ ਕੋਈ ਗੱਲਬਾਤ ਹੈ ਨਹੀਂ, ਨਾ ਪਿੰਡ 'ਚ ਨਾ ਲਾਗੇ ਛਾਗੇ ਪਿੰਡ ਕਿਸੇ 'ਚ ਵੀ।
ਤੁਹਾਡੇ ਜਿਹੜੇ ਸ਼ਰਾਬ ਦਾ ਠੇਕਾ ਵਾ, ਇਹ ਕਿਹੜਾ ਵਾ ਠੇਕਾ ਤੁਹਾਡਾ?
ਸਰ ਸਾਡੇ ਕੋਲ ਆਪਣਾ ਵਡਾਲਾ ਗ੍ਰੰਥੀਆਂ ਵਾਲਿਆਂ ਦੀ ਬ੍ਰਾਂਚ ਆ, ਜੋ ਕਿ ਮੇਨ ਠੇਕਾ ਉਹਨਾਂ ਦੀ।
ਨਹੀਂ, ਤੁਹਾਡੇ ਕੋਲ ਇਹ ਲੀਗਲ ਵਾ ਕਿ ਤੁਹਾਡੇ ਕੋਲ ਇਹਦੇ ਹੈਗੇ ਆ ਸਾਰੇ ਕਾਗਜ਼ ਪੱਤਰ ਵੀ ਤੁਸੀਂ ਇੱਥੇ ਬ੍ਰਾਂਚ ਖੋਲ ਸਕਦੇ ਹੋ?
ਲੀਗਲ ਆ। ਸਰ ਸਾਨੂੰ ਉਹਨਾਂ ਨੇ ਹੀ, ਠੇਕੇ ਵਾਲਿਆਂ ਨੇ ਹੀ ਦਿੱਤੀ ਹੋਈ ਹੈ, ਜੋ ਕਿ ਰਜਿਸਟਰਡ ਆ।
ਇਹ ਬ੍ਰਾਂਚ ਰਜਿਸਟਰਡ ਆ ਤੁਹਾਡੀ?
ਹਾਂਜੀ ਸਰ, ਉਹਨਾਂ ਵੱਲੋਂ ਹੁੰਦੀ ਆ ਨਾ, ਸਾਰੇ ਹਰ ਇੱਕ ਪਿੰਡਾਂ 'ਚ ਹੈਗੀਆਂ।
ਹਾਂ।
ਹਾਂਜੀ।
ਨਹੀਂ, ਬ੍ਰਾਂਚ ਤੁਹਾਡੇ ਕੋਲ ਜਿਹੜੀ ਹੈਗੀ ਹੈ, ਤੁਹਾਡੇ ਕੋਲ ਰਜਿਸਟਰਡ ਨਹੀਂ, ਇਹ ਦੋ ਨੰਬਰ 'ਚ ਬ੍ਰਾਂਚ?
ਨਹੀਂ, ਸਾਡੇ ਤੋਂ ਤਾਂ ਰਜਿਸਟਰਡ ਨਹੀਂ ਨਾ। ਨਹੀਂ ਜੀ। ਨਹੀਂ, 2 ਨੰਬਰ 'ਤੇ ਸਰ ਉਹ ਤਾਂ ਸਾਰੇ ਹਰ ਇੱਕ ਪਿੰਡ 'ਚ ਹੈਗੀ ਆ ਮਤਲਬ। ਹਾਂਜੀ।
ਵੈਸੇ ਇਹ ਦੋ ਨੰਬਰ 'ਚ ਹੀ ਹੁੰਦੀ ਹੈ, ਠੇਕੇ ਵਾਲੇ ਦੇ ਦਿੰਦੇ ਆ?
ਉਹ ਹਾਂਜੀ ਹਾਂਜੀ, ਠੇਕੇ ਵਾਲਿਆਂ ਦੇ।
ਠੇਕੇ ਵਾਲੇ ਦੇ ਦਿੰਦੇ ਆ, ਲੇਕਿਨ ਬ੍ਰਾਂਚ ਦੀ ਕੋਈ ਰਜਿਸਟ੍ਰੇਸ਼ਨ ਨਹੀਂ ਹੁੰਦੀ।
ਜੀ। ਜੀ, ਅੱਛਾ।
ਤੇ ਇਹ ਸ਼ਰਾਬ ਦੇ ਕਰਕੇ ਜਾਂ ਵੈਸੇ ਲਾਗ ਡਾਟ ਕਰਕੇ?
ਨਹੀਂ ਨਹੀਂ ਸਰ, ਵੈਸੇ ਲਾਗ ਡਾਟ ਚੱਲੀ ਜਾਂਦੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਲੋਕ ਪਿੰਡ 'ਚ ਗਲਤ ਕੰਮ ਕਰਦੇ ਸੀ, ਜੋ ਕਿ ਸਾਡੇ ਪਿੰਡ ਦਾ ਸਾਬਕਾ ਸਰਪੰਚ ਵੀ ਪਹਿਲਾਂ, ਉਸ 'ਤੇ ਵੀ ਇਸ ਟਾਈਮ ਚਿੱਟੇ ਦਾ ਪਰਚਾ ਆ, ਉਹ ਵੀ ਗੁਰਦਾਸਪੁਰ ਜੇਲ੍ਹ 'ਚ ਆ, ਅਤੇ ਜਿਹਦੇ ਵੱਲੋਂ ਸਾਨੂੰ ਲੱਗਦਾ ਵੀ ਇਹ ਦੋਨਾਂ ਵੱਲੋਂ ਕੰਮ ਕਰਾਇਆ ਗਿਆ, ਉਹ ਮੁੰਡਾ ਵੀ ਤਰਨ ਤਾਰਨ ਜੇਲ੍ਹ 'ਚ ਬੰਦ ਆ।
ਹੁਣ ਕੀ ਕਾਰਵਾਈ ਕੀਤੀ ਗਈ?
ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਇੱਦਾਂ ਕਿਸੇ ਦਾ ਨੁਕਸਾਨ ਵੀ ਹੋ ਸਕਦਾ, ਕਿਸੇ ਦੇ ਗੋਲੀ ਲੱਗ ਵੀ ਸਕਦੀ ਸੀ।
ਪੁਲਿਸ ਨੇ ਕੀ ਕੀਤਾ?
ਪੁਲਿਸ ਨੇ ਸਰ, ਅਸੀਂ 100 ਨੰਬਰ 'ਤੇ ਕਾਲ ਕਰੀ, ਪੁਲਿਸ ਚਲੋ ਉਦੋਂ ਵਡਾਲਾ ਗ੍ਰੰਥੀਆਂ ਵਾਲੇ ਇੰਚਾਰਜ ਪਹੁੰਚੇ, SHO Sekhwan ਪਹੁੰਚੇ, DSP Batala ਵੀ ਮੌਕੇ 'ਤੇ ਪਹੁੰਚੇ ਵੀ ਉਹਨਾਂ ਨੇ ਸਹਿਯੋਗ ਕੀਤਾ ਸਾਡਾ।
ਜੀ, ਕੀ ਕੁਝ ਉਹ 'ਚ ਸਾਹਮਣੇ ਆਇਆ ਤੇ ਕੀ ਤਫਤੀਸ਼ ਕਰ ਰਹੇ ਹੋ?
ਰਾਤ ਕਰੀਬ ਇਹ 10 ਵਜੇ ਦਾ ਵਾਕਿਆ ਜੀ। ਉਹਨਾਂ ਦੇ ਘਰ ਗੁਰਪ੍ਰੀਤ ਸਿੰਘ ਨੇ, ਸਨ of Amrik Singh ਨੇ ਗ੍ਰੰਥਗੜ੍ਹ ਦੇ, ਉਹਨਾਂ ਦੇ ਘਰ ਤਿੰਨ ਵਿਅਕਤੀ ਆਏ ਜੋ CCTV ਕੈਮਰੇ 'ਚ ਦੇਖਿਆ, ਤਿੰਨ ਮੋਟਰਸਾਈਕਲ ਤੇ ਸਵਾਰ ਸੀ। ਦੋ ਜਣਿਆਂ ਨੇ ਉਤਰ ਕੇ ਤੇ ਉੱਥੇ ਦੋਵਾਂ ਕੋਲ ਵੈਪਨ ਦੇਖੇ ਗਏ ਨੇ ਤੇ ਉਹਨਾਂ ਨੇ ਫਾਇਰ ਕੀਤੇ ਨੇ। 7 ਉੱਥੇ ਸਾਨੂੰ ਖੋਲ ਮਿਲੇ। CCTV ਦੇ ਵਿੱਚੋਂ ਵੀ 6 ਤੋਂ 7 ਦੇ ਕਰੀਬ ਆਵਾਜ਼ਾਂ ਆਉਂਦੀਆਂ ਨੇ ਚੱਲਣ ਦੀਆਂ ਤੇ ਇੱਕ CCTV 'ਚ ਲੱਗਦਾ ਪਿਆ ਕਿ ਇੱਕ ਦਾ ਫਾਇਰ ਸ਼ਾਇਦ ਮਿਸ ਹੋ ਰਿਹਾ ਸੀ, ਉਹਦੇ ਕੋਲ ਚੱਲਦਾ ਨਹੀਂ ਪਿਆ ਸੀ, ਪਰ ਫਾਇਰ ਕੀਤੇ ਦੋ ਜਣੇ ਕਿ ਦੋਵੇਂ ਪਿਸਟਲ ਦੇ ਨਾਲ ਦੇਖੇ ਗਏ ਨੇ। ਫਿਰ ਅਗਲੇ ਪਾਸੇ ਪਿੰਡ ਪੈਂਦਾ ਦੁਨੀਆ ਸੰਧੂ, ਉੱਧਰਲੀ ਸਾਈਡ ਨੂੰ ਚਲੇ ਗਏ। ਆਏ ਨੇ ਵਡਾਲਾ ਗ੍ਰੰਥੀਆਂ ਸਾਈਡ ਤੋਂ ਤੇ ਉੱਧਰ ਚਲੇ ਗਏ ਨੇ। ਮੈਂ ਵੀ ਰਾਤ ਮੌਕੇ ਤੇ ਗਿਆ, ਸਾਰਾ CCTV ਦੇਖਿਆ, ਸਾਰੇ ਪਰਿਵਾਰ ਨਾਲ ਗੱਲ ਕੀਤੀ, ਹੋਰ ਜਿਹੜੇ ਗੁਆਂਢੀ ਸੀ ਉਹਨਾਂ ਨਾਲ ਗੱਲ ਕੀਤੀ। ਜ਼ਾਹਰੀ ਤੌਰ ਤੇ ਕਿਸੇ ਤੇ ਕੋਈ ਸ਼ੱਕ ਤੇ ਨਹੀਂ ਜ਼ਾਹਰ ਕਰਦੇ, ਕਿਉਂਕਿ ਨਾ ਤਾਂ ਕਦੀ ਕੋਈ ਧਮਕੀ ਤੇ ਨਾ ਇਹਨਾਂ ਦਾ ਰੀਸੈਂਟ ਪਾਸਟ ਵਿੱਚ ਕੋਈ ਝਗੜਾ। ਇੱਕ ਪਹਿਲੇ ਝਗੜਾ ਹੈਗਾ ਸੀ, ਉਹ ਦੋਸ਼ੀ ਆਲਰੇਡੀ ਕਿਸੇ ਹੋਰ ਕੇਸ ਦੇ ਵਿੱਚ ਜੇਲ੍ਹ ਵਿੱਚ ਹੀ ਨੇ, ਪਰ ਉਹਦੇ ਵਿੱਚ ਵੀ ਇਹਨਾਂ ਤੇ ਪਰਚਾ ਸੀ, ਇਹ ਮਦਈ ਨਹੀਂ ਸੀ ਉਸ ਕੇਸ ਦੇ ਵਿੱਚ।
ਤੇ ਹੁਣ ਸਵੇਰ ਤੋਂ ਅਸੀਂ ਅਲੱਗ-ਅਲੱਗ ਟੀਮ, ਰਾਤ ਕੇਸ ਰਜਿਸਟਰ ਕਰ ਦਿੱਤਾ ਤੇ ਹੁਣ ਅਲੱਗ-ਅਲੱਗ ਟੀਮਾਂ ਲਗਾਈਆਂ, ਅਸੀਂ ਉਹਨੂੰ ਖੰਗਾਲ ਰਹੇ ਹਾਂ ਕਿ ਕਿਹੜੇ ਪਾਸੇ ਗੱਲ ਨਿਕਲਦੀ ਹੈ।
ਸਰ, ਗੁਰਪ੍ਰੀਤ ਦੇ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਕਿ 20 ਮਾਰਚ ਨੂੰ ਉਹਨਾਂ ਨੂੰ ਧਮਕੀ ਵੀ ਆਈ ਸੀ, ਜਿਨ੍ਹਾਂ ਦੇ ਨਾਲ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਣ ਦੀ ਉਹਨਾਂ ਦੇ ਵੱਲੋਂ।
ਰਾਤ ਨੂੰ ਜੋ ਮੇਰੇ ਨਾਲ ਗੱਲ ਕੀਤੀ, ਕਹਿੰਦੇ ਕਿ ਉਹ ਤੇ ਆਪਣਾ ਬੜੇ ਫਰੈਂਡਲੀ ਵੇ ਨਾਲ, ਜਿਨ੍ਹਾਂ ਦਾ ਹੈਗਾ ਸੀ ਜਸਕਰਨ ਸਿੰਘ ਹੈ, ਉਹਨਾਂ ਦੇ ਫਾਦਰ ਸੁਰਜੀਤ ਸਿੰਘ ਇਹਨਾਂ ਦੇ ਘਰ ਆਉਂਦੇ ਜਾਂਦੇ ਰਹਿੰਦੇ ਨੇ, ਕਿ ਕੋਈ ਰਾਜੀਨਾਮੇ ਵਾਲੀ ਗੱਲ ਇਹ ਇਹੋ ਚਲਾਉਂਦੇ ਹੋਣਗੇ ਕਿਉਂਕਿ ਇਹ ਉਹਦੇ 'ਚ ਦੋਸ਼ੀ ਨੇ, ਤੇ ਉਹਨਾਂ ਨੂੰ ਵੀ ਕੋਈ ਉਹਦੇ 'ਚ ਰਾਜੀਨਾਮੇ 'ਚ ਕੋਈ ਇਤਰਾਜ਼ ਨਹੀਂ ਸੀ, ਕੋਈ ਧਮਕੀ ਵਾਲੀ ਕੋਈ ਗੱਲ ਨਹੀਂ ਸੀ, ਕਿਉਂਕਿ ਇਹ ਤੇ ਆਲਰੇਡੀ ਦੋਸ਼ੀ ਸੀ। ਉਹਦੇ 'ਚ ਦੋਸ਼ੀਆਂ ਤੋਂ ਨੂੰ ਕਾਹਦੀ ਧਮਕੀ ਦੇਣੀ ਹੈ? ਜਾਂ ਤੇ ਮੁਦਈ ਹੁੰਦੇ ਤੇ ਦੂਸਰੀ ਪਾਰਟੀ ਕਵੇ ਕਿ ਤੁਸੀਂ ਆਪਣਾ ਪਰਚਾ ਵਾਪਸ ਲਓ ਜਾਂ ਰਾਜੀਨਾਮਾ ਕਰੋ, ਫਿਰ ਧਮਕੀ ਦੇਣ ਤੇ ਉਹ ਗੱਲ ਮੰਨੀ ਜਾਂਦੀ ਹੈ। ਬਟ ਜਿਹੜੀ ਦੂਸਰੀ ਪਾਰਟੀ ਸੀ, ਉਹ ਕਿਸੇ ਹੋਰ ਮੁਕੱਦਮੇ 'ਚ ਆਲਰੇਡੀ ਜੇਲ੍ਹ 'ਚ ਹੈ, ਇੱਕ ਅੰਮ੍ਰਿਤਸਰ ਤੇ ਇੱਕ ਗੋਇੰਦਵਾਲ ਸਾਹਿਬ।